ਅੱਤਵਾਦੀ ਸੀ ਇੰਦਰਾ ਗਾਂਧੀ ਜਿਸ ਨੇ ਅਟੈਕ ਕਰਾਇਆ, ਅੱਤਵਾਦੀ ਸੀ ਜਰਨਲ ਵੈਦਿਆ ਜਿਸ ਨੇ ਕਹਿਰ ਕਮਾਇਆ।
ਕੁਲਦੀਪ ਬਰਾੜ ਸੀ ਅੱਤਵਾਦੀ ਬੇਦੋਸ਼ ਜਿਸਨੇ ਮਾਰੇ, ਭਿੰਡਰਾਂਵਾਲਾ ਅੱਤਵਾਦੀ ਨਹੀਂ, ਸੁਣ ਲੈ ਤੂੰ ਸਰਕਾਰੇ।
ਓ ਅੱਤਵਾਦੀ ਸੀ ਇੰਦਰਾ ਗਾਂਧੀ ਜਿਸ ਨੇ ਅਟੈਕ ਕਰਾਇਆ, ਅੱਤਵਾਦੀ ਸੀ ਜਰਨਲ ਵੈਦਿਆ ਜਿਸ ਨੇ ਕਹਿਰ ਕਮਾਇਆ।
ਕੁਲਦੀਪ ਬਰਾੜ ਸੀ ਅੱਤਵਾਦੀ ਬੇਦੋਸ਼ ਜਿਸਨੇ ਮਾਰੇ, ਭਿੰਡਰਾਂਵਾਲਾ ਅੱਤਵਾਦੀ ਨਹੀਂ, ਸੁਣ ਲੈ ਤੂੰ ਸਰਕਾਰੇ।
ਉਹ ਕਮਾਂਡ ਕਮਾਂਡੋ ਦੀ ਸੀ ਕਰਦਾ ਬ੍ਰਹਮ ਮਿਸ਼ਰਾ ਅੱਤਵਾਦੀ, ਮੁੱਖ ਮੰਤਰੀ ਬੇਅੰਤ ਸਿੰਘ ਨੇ ਕੀਤੀ ਸੀ ਬਰਬਾਦੀ।
ਹੱਕ ਲੈਣ ਲਈ ਲੜਦਿਆਂ ਨੂੰ ਕਿਉਂ ਬਾਗੀ ਕਹਿੰਦੇ ਸਾਰੇ, ਭਿੰਡਰਾਂਵਾਲਾ ਅੱਤਵਾਦੀ ਨਹੀਂ, ਸੁਣ ਲੈ ਤੂੰ ਸਰਕਾਰੇ।
ਔਰ ਰਾਜੀਵ ਗਾਂਧੀ ਸੀ ਅੱਤਵਾਦੀ ਜਿਹਨੇ ਖੇਡੀ ਖੂਨ ਦੀ ਹੋਲੀ, ਵਿੱਚ ਦਿੱਲੀ ਦੇ ਜਿਉਂਦੇ ਸਾੜੇ ਪੱਤ ਕਈਆਂ ਦੀ ਰੋਲੀ।
ਸੱਜਣ ਮਾਕਨ ਟਾਈਟਲਰ ਨੇ ਕੀਤੇ ਗਲਤ ਇਸ਼ਾਰੇ, ਭਿੰਡਰਾਂਵਾਲਾ ਅੱਤਵਾਦੀ ਨਹੀਂ, ਸੁਣ ਲੈ ਤੂੰ ਸਰਕਾਰੇ।
ਉਹ ਕੀਤਾ ਜੋ ਸਰਕਾਰ ਦੇ ਬੰਦਿਆਂ ਸੁਣ ਲੋ ਅੱਜ ਮੈਂ ਦੱਸਾਂ, ਸਿੱਖ ਤੇ ਹਿੰਦੂ ਇਹਨਾਂ ਮਾਰੇ ਇਹਨਾਂ ਫੂਕੀਆਂ ਬੱਸਾਂ।
ਕੇ ਪੀ ਐਸ ਪੀ ਗਿੱਲ ਤੇ ਕਹਿਣ ਤੇ ਕੀਤੇ ਪੁੱਠੇ ਕਾਰੇ, ਭਿੰਡਰਾਂਵਾਲਾ ਅੱਤਵਾਦੀ ਨਹੀਂ, ਸੁਣ ਲੈ ਤੂੰ ਸਰਕਾਰੇ।
ਉਹ ਅੱਤਵਾਦੀ ਜਿਹੜੇ ਕੁਰਸੀਆਂ ਬਦਲੇ ਕਤਲੋ ਗਾਰਦ ਕਰਦੇ, ਕਾਲੇ ਧਨ ਨੂੰ ਇਕੱਠਾ ਕਰਕੇ ਸਵਿਚ ਬੈਂਕਾਂ ਨੂੰ ਭਰਦੇ।
ਸਾਡੀਆਂ ਵੋਟਾਂ ਲੈ ਕੇ ਸਾਨੂੰ ਘੂਰਦੀ ਏ ਬਦਕਾਰੇ, ਭਿੰਡਰਾਂਵਾਲਾ ਅੱਤਵਾਦੀ ਨਹੀਂ, ਸੁਣ ਲੈ ਤੂੰ ਸਰਕਾਰੇ।
ਓ ਫਸਲ ਸਾਡੀ ਤੇ ਮਨ ਦੀ ਮਰਜ਼ੀ ਕਰਦੇ ਕਿਉਂ ਵਪਾਰੀ, ਪੁੱਤਾਂ ਵਾਂਗੂ ਪਾਲੀ ਰੁਲਦੀ ਮੰਡੀਆਂ ਵਿੱਚ ਵਿਚਾਰੀ।
ਸੰਤਾਂ ਨੇ ਤਾਂ ਹੱਕ ਮੰਗੇ ਸੀ, ਚੜੇ ਜੋ ਤੈਨੂੰ ਪਾਰੇ, ਭਿੰਡਰਾਂਵਾਲਾ ਅੱਤਵਾਦੀ ਨਹੀਂ, ਸੁਣ ਲੈ ਤੂੰ ਸਰਕਾਰੇ।
ਓ ਕਦੇ ਨਾ ਭੁੱਲਣੀਆਂ ਵਿੱਚ ਚੁਰਾਸੀ ਜੋ ਤੂੰ ਬਾਲੀਆਂ ਅੱਗਾਂ, ਨਾਲ ਧੋਸ ਦੇ ਦੱਸ ਕਿਉਂ ਲਾਈਆਂ ਵਿੱਚ ਚੁਰਾਹੇ ਪੱਗਾਂ।
ਸੁਰ ਸਿੰਘ ਤੇ ਹਰਪਾਲ ਨੀ ਛੱਡਣੇ ਕੌਮ ਦੇ ਦੋਖੀ ਸਾਰੇ, ਭਿੰਡਰਾਂਵਾਲਾ ਅੱਤਵਾਦੀ ਨਹੀਂ, ਸੁਣ ਲੈ ਤੂੰ ਸਰਕਾਰੇ।
ਸੁਣ ਲੈ ਤੂੰ ਸਰਕਾਰੇ।
ਹੇ।